ਲਓ ਵੀ ਮਿੱਤਰੋ, ਹੁਣੇ ਹੁਣੇ ਖੰਗੂੜਾ ਡੈਰੀ ਫਾਰਮ ਪਿੰਡ ਬਾਈ ਹੁਣਾਂ ਦਾ ਹੈਗਾ ਤਾਜਪੁਰ ਤੇ ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚੋਂ ਆਪਾਂ ਤਿੰਨ ਟੌਪ ਦੇ ਪੀਸ ਰਮਣੇ ਦੇ ਫਾਰਮ ਤੋਂ ਸ਼ੂਟ ਕੀਤੇ ਆ। ਜਾਣਕਾਰੀ ਸ਼ਾਰਟ ਚ ਲੈ ਕੇ ਦੇਣਾ, ਪੂਰੀ ਵੀਡੀਓ YouTube ਤੇ Facebook channel ਤੇ ਦੇਖ ਲਓ। ਆ ਯਾਰ ਰਮਣੇ, ਦਈਏ ਕਰਾ ਜਾਣਕਾਰੀ ਪਹਿਲੀ ਦੀ। ਪਹਿਲਾਂ ਤਾਂ ਦੱਸ ਦੀ ਕਰਾਂ ਬਾਈ, ਇੰਨਾ ਟਾਈਮ ਹੋ ਗਿਆ, ਕਿੱਥੇ ਰਹਿਣ ਲੱਗ ਗਿਆ?
ਵੀਰੇ ਰਹਿੰਦੇ ਤਾਂ ਕਿਤੇ ਨਹੀਂ, ਇੱਥੇ ਹੀ ਆ।
ਹਾਂ।
ਆਪਾਂ ਬਲਦ ਹੀ ਲਿਆਂਦੇ ਵੀਰੇ ਭਿਉਣ ਵਾਲੇ ਤਿੰਨ ਚਾਰ।
ਅੱਛਾ।
ਹਾਂ, ਤਾਂ ਕਰਕੇ ਥੋੜੇ ਉਧਰ ਬਿਜੀ ਹੋ ਗਏ ਸੀਗੇ।
ਉਹ ਵਾਲਾ ਕੀੜਾ ਉੱਠ ਖੜਿਆ ਫਿਰ ਦੁਬਾਰਾ ਹੈ, ਠੋਕਰ ਵਾਲਾ ਹੈ।
ਹਾਂ, ਉਹ ਉੱਠ ਖੜਿਆ ਵੀਰੇ ਦੁਬਾਰਾ। ਹਾਂ ਹਾਂ ਵੀਰੇ।
ਤੇ ਹੁਣ ਫਿਰ ਆਇਆ ਕਰਨਗੇ ਲਗਾਤਾਰ ਜਾਨਵਰ?
ਹਾਂ ਵੀਰੇ, ਅੱਜ ਛੇ ਸੱਤ ਨਗ ਸੀਗੇ, ਬਾਕੀ ਵਿਕ ਗਏ, ਤਿੰਨ ਨਗ ਰਹਿ ਗਏ।
ਤਿੰਨ ਨਗ ਰਹਿ ਗਏ। ਗੱਲਬਾਤ ਕਰੀਏ ਆਪਾਂ ਪਹਿਲੀ ਜਰਸੀ ਨਗੀਨਾ ਪੀਸ ਬਾਈ, ਸੰਭੀ ਸੁੰਭੀ ਵੀ ਬਹੁਤ ਆ, ਟੌਪ ਕੁਆਲਿਟੀ ਦੀ ਆ। ਸ਼ਾਰਟ ਚ ਪੂਰੀ ਵੀਡੀਓ ਚ ਇਹਨੂੰ ਆਪਾਂ ਤੋਰਾਂਗੇ, ਸ਼ਾਰਟ ਚ ਇਹਦੀ ਜਾਣਕਾਰੀ ਦੇ ਦੇ ਮੋਟੀ ਮੋਟੀ।
ਵੀਰੇ ਜਿਹਨੂੰ ਕਹਿੰਦੇ ਅਸਲ ਪੰਜਾਬ ਵਾਲੀ ਜਰਸੀ, ਉਹ ਜਰਸੀ ਆ।
ਹਾਂ।
ਇਹ ਆਪਾਂ ਵੀਰੇ ਦੋ ਮਹੀਨੇ ਸਾਂਭੇ, ਸੱਤਾਂ ਮਹੀਨੇ ਗੱਭਣ ਲੈ ਕੇ ਆਂਦੀ ਸੀਗੀ।
ਠੀਕ ਆ ਬਾਈ।
ਤਿਆਰ ਕੀਤੀ ਆਪਦੇ ਹੱਥੀਂ, ਟਰਾਂਟਰ ਦੇ ਚਾਰੀ ਆ।
ਠੀਕ ਆ ਬਾਈ। ਉਹ ਬਾਈ
ਇਹਦੇ ਵੀਰੇ ਬਾਰਾਂ ਤਰੀਕ ਨੂੰ ਟਾਈਮ ਪੂਰਾ ਗਾ।
ਠੀਕ ਆ ਬਾਈ।
ਆਪਾਂ ਟੀਕੇ ਦਾ ਫੁੱਲ ਰਿਕਾਰਡ ਉਹ ਵੀਡੀਓ ਦੇ ਵਿੱਚ ਦੱਸ ਦਾਂਗੇ।
ਠੀਕ ਆ ਬਾਈ। ਤੇ ਰਮਣੇ ਅੰਦਾਜ਼ਾ ਜਿਹਾ ਬਾਈ, ਜਿਹੜੇ ਹਿਸਾਬ ਨਾਲ ਇਹਦਾ ਹਨਾ ਹੈਗਾ ਵਾ ਸਿਸਟਮ, ਉਸ ਹਿਸਾਬ ਨਾਲ ਕਿੰਨਾ ਦੁੱਧ ਤੇਰੇ ਹਿਸਾਬ ਨਾਲ ਪਿਆਉਣਾ ਚਾਹੀਦਾ?
ਦੁੱਧ ਤਾਂ ਬੇਸ਼ੱਕ ਵੀਰੇ ਤੀਹ ਕਿਲੋ ਕਹਦੇ, ਉਹ ਵੀ ਅਗਲਾ ਸੱਚ ਮੰਨੂਗਾ।
ਤੀਹ ਕਿਲੋ ਗਵਾਹੀ ਭਰਾਉਂਦੀ ਆ ਬਾਈ ਹਨਾ।
ਹਾਂ, ਬਾਕੀ ਵੀਰੇ ਇਹਨੇ ਚੌਵੀ ਪੱਚੀ ਕਿਲੋ ਬੈਠ ਦੇ ਦੂਗੀ।
ਠੀਕ ਆ ਬਾਈ। ਤੇ ਇਹ ਦੇਣੀ ਕਿੰਨੇ ਦੀ ਆ ਬਾਈ ਆਪਾਂ?
ਇਹਦਾ ਵੀਰੇ ਮੁੱਲ ਫੋਨ ਤੇ ਕਰਾਂਗੇ, ਹੋਊਗਾ ਜਾਇਜ਼।
ਜਾਇਜ਼ ਹੀ ਹੋਊਗਾ ਨਾ?
ਹਾਂ।
ਐਂ ਤਾਂ ਨਹੀਂ ਹੋਊਗਾ ਬਾਹਲੇ ਰੁਪਈਏ?
ਨਾ ਨਾ ਵੀਰੇ, ਬਾਹਲੇ ਪੈਸੇ ਨਹੀਂ ਹੁੰਦੇ, ਫੋਨ ਤੇ ਕਰਾਂ ਕਰਾਂਗੇ ਜਾਇਜ਼।
ਜਾਇਜ਼ ਕਰਾਂਗੇ ਹਨਾ।
ਹਾਂਜੀ।
ਬਾਕੀ ਸੋਹਣੀ ਆ, ਸ਼ਕੀਨ ਆ, ਗੱਲਬਾਤ ਬਾਈ ਦੇ ਨਾਲ ਤੁਸੀਂ ਕਰ ਲਓ। ਇਹ ਨਾ ਸੋਚ ਲਿਓ ਵੀ ਬਾਹਲੇ ਰੁਪਈਏ ਮੰਗੂਗਾ, ਤੇ ਉਹ ਰੇਟ ਤੁਹਾਨੂੰ ਇਹਦਾ ਜਾਇਜ਼ ਹੀ ਮਿਲ ਜਾਣਾ ਵਾ। ਗੱਲਬਾਤ
ਗੱਲਬਾਤ ਵੱਡੀ ਬੈਠ ਦੇ ਨਾ ਥੋੜੇ ਵਪਾਰੀ ਲੈ ਕੇ ਮਾਲ ਵੱਧ ਵੇਚਦੇ ਆਪਾਂ।
ਹਾਂ, ਗੱਲਬਾਤ ਕਰੀਏ ਬਾਈ ਆਪਾਂ ਇਹਦੀ ਹਨਾ, ਤੇ ਇਹਦੇ ਕੀ ਡਿਟੇਲ ਆ ਕਰ?
ਇਹ ਵੀਰੇ ਫਾਰਮ ਦੇ ਵਿੱਚੋਂ ਆਈ ਹੋਈ ਆ ਬੈੜ।
ਠੀਕ ਆ ਬਾਈ।
ਪ੍ਰੋਪਰ ਆਪਣੇ ਕੋਲ ਵੀਡੀਓ ਵੀ ਇਹਦੀ ਹੈਗੀ ਆ, ਸੂਈ ਦੀ ਵੀ ਵੀਡੀਓ ਹੈਗੀ ਆ ਤੇ ਬੱਚੇ ਨਾਲ ਵੀ ਵੀਡੀਓ ਹੈਗੀ ਆ।
ਠੀਕ ਆ।
ਉਹਨਾਂ ਨੇ ਮੁੱਲ ਪਾ ਕੇ ਬੱਸੀ ਰੱਖ ਲਈ ਇਹਦੀ।
ਠੀਕ ਆ ਬਾਈ। ਤੇ ਹੁਣ ਇਹਦੇ ਥੱਲੇ ਦੁੱਧ ਕਿੰਨਾ ਬਾਈ?
ਇਹਦੇ ਲ- ਲੀਟਰ ਵੀਰੇ ਸੋਲਾਂ ਲੀਟਰ ਕੰਡੇ ਵਾਲਾ ਦੁੱਧ ਆ। ਅੱਜ ਨਾਲੇ ਹੀਟ ਦੇ ਵਿੱਚ ਆ।
ਠੀਕ ਆ ਬਾਈ। ਠੀਕ ਆ ਬਾਈ। ਤੇ ਇਹ ਆਪਾਂ ਕਿੰਨੇ ਦੀ ਦੇਣੀ ਹੈ?
ਇਹ ਵੀਰੇ ਦੇ ਦਾਂਗੇ ਤਰਤਾਲੀ ਹਜ਼ਾਰ ਦੀ।
ਸਿਰਫ?
ਸਿਰਫ ਵੀਰੇ, ਅਗਲਾ ਕਹਿੰਦਾ ਪੀੜੀਏ ਪਾਵੇ, ਇਹਦੇ ਥਾਣਾ ਪੀੜੀਏ ਪਾਵੇ।
ਹਾਂ, ਤਰ ਮੈਂ ਤਾਂ ਕਿਹਾ ਰੇਟ ਜ਼ਿਆਦਾ ਕਰੇਗਾ।
ਨਾ ਨਾ ਵੀਰੇ, ਆਪਾਂ ਤਰਤਾਲੀ ਹਜ਼ਾਰ ਦੀ।
ਤਰਤਾਲੀ ਆਹ ਤੁਹਾਨੂੰ ਮਿਲ ਜਾਣੀ ਆ। ਪੂਰੀ ਵੀਡੀਓ ਜਿਹਨੂੰ ਤੋੜ ਕੇ ਦਿਖਾਵਾਂਗੇ ਵੀ ਇਹ ਪ੍ਰੋਜੈਕਟ ਇਹ ਸਾਂਭੀ ਕੀ ਬੈਠੀ ਆ। ਗੱਲਬਾਤ ਕਰੀਏ ਆਪਾਂ ਰਮਣੇ ਇਹਦੀ ਹਨਾ, ਕੀ ਡਿਟੇਲ ਆ ਬਾਈ?
ਇਹ ਵੀ ਵੀਰੇ ਦੂਜੇ ਸੂਏ ਆ।
ਠੀਕ ਆ ਬਾਈ।
ਇਹਦੇ ਵੀਰੇ ਤੇਰਾਂ ਚੌਦਾਂ ਦਿਨ ਬਾਕੀ ਪਏ ਆ।
ਹਜੇ ਇਹ ਦਿਨ ਲੈਂਦੀ ਆ ਬਾਈ ਹਨਾ?
ਹਾਂ, ਦਿਨ ਲੈਂਦੀ ਆ ਵੀਰੇ ਤੇਰਾਂ ਚੌਦਾਂ ਦਿਨ।
ਤੇ ਇਹ ਬਾਈ ਕਿੰਨੇ ਕ ਦੁੱਧ ਵਾਲੀ ਹੈ ਤੇ ਅੱਜ ਕਿੰਨੇ ਦੀ ਦੇਣੀ ਹੈ ਇਹ?
ਇਹਦਾ ਵੀਰੇ ਪਹਿਲੇ ਸੂਏ ਅਠਾਰਾਂ ਕਿਲੋ ਦਿੱਤਾ ਹੋਇਆ, ਐਤਕੀ ਬੰਦਾ ਵੀ ਸਮਝ ਨਾਲ ਲੈ ਲਵੇ, ਵੀਹ ਚੋਂਗਾ, ਬਾਈ ਚੋਂ, ਪੰਦਰਾਂ ਚੋਂ।
ਜਿਹੜੇ ਹਿਸਾਬ ਨਾਲ ਮੌਸਮ ਚੰਗਾ ਬਾਈ ਹਨਾ, ਅਗਲੇ ਦੀ ਆਪਦੀ ਸਮਝ ਆ।
ਹਾਂ, ਅਗਲੇ ਹੀ ਸਮਝ ਆ।
ਇਹ ਕਿੰਨੇ ਦੀ ਦੇਣੀ ਆਪਾਂ?
ਆਪਣੇ ਕਹੇ ਦਾ ਵੀਰੇ ਕਿਸੇ ਨੇ ਮੰਨਣਾ ਨਹੀਂ, ਅਗਲੇ ਨੇ ਕਰਨੀ ਦਾ ਉਹਦੀ ਮਰਜ਼ੀ ਹੁੰਦੀ ਆ।
ਹਰੇਕ ਬੰਦੇ ਦੀ ਆਪੋ ਆਪਣੀ ਸਮਝ ਆ।
ਹਾਂ,
ਰਮਣੇ ਇਹ ਕਿੰਨੇ ਦੀ ਦੇਣੀ ਆ?
ਇਹ ਵੀਰੇ ਇੱਕ ਪੰਜਾਹ ਦੇ ਦੂੰ।
ਇਹ ਆਪਾਂ ਉਣੰਜਾ ਹਜ਼ਾਰ ਦੀ ਅੱਜ।
ਅਗਲਾ ਬਾਜ਼ਾਰ ਘੁੰਮ ਕੇ ਆਵੇ, ਚਾਰੇ ਪਾਸੇ ਫੇਰ ਆਵੇ।
ਫੇਰ ਆਵੇ ਹਨਾ। ਤੇ ਬਾਕੀ ਬਾਈ ਦੇ ਜਾਨਵਰ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਕੋਈ ਵੀ ਜਾਨਵਰ ਖਰੀਦਣ ਦੀ ਤਸੱਲੀ ਪਰਖ ਤੁਸੀਂ ਆਪਦੇ ਸਮਝ ਦੇ ਨਾਲ ਕਰਕੇ ਖਰੀਦਣੀ ਆ। ਪੂਰੀ ਵੀਡੀਓ ਆਪਾਂ YouTube ਤੇ Facebook channel ਤੇ ਪਾਵਾਂਗੇ, ਦੇਖ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ।